ਕ੍ਰੀਏਟ ਕਰਦੇ ਨੇ ਤੇ ਉਸੇ ਮਕਸਦ ਨੂੰ ਅਚੀਵ ਕਰਨ ਦੇ ਲਈ ਔਰ ਬਹੁਤ ਵਧੀਆ ਵੱਡੇ ਉਪਰਾਲੇ ਅ, ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਜੀ ਕਰ ਰਹੇ ਨੇ। ਪਹਿਲਾਂ ਪਟਿਆਲਾ ਦੇ ਵਿੱਚ ਵੀ ਇਹਨਾਂ ਨੇ ਅ, ਇਹੋ ਜਿਹੇ ਇਵੈਂਟਸ ਨੇ ਕਰਾਏ ਨੇ, ਜਿੱਥੋਂ ਟੈਲੈਂਟ ਜਿਹੜਾ ਨਿਕਲ ਕੇ ਆਉਂਦਾ, ਤੇ ਅੱਜ ਗੁਰੂ ਸਾਹਿਬ ਦੀ ਪਵਿੱਤਰ ਧਰਤੀ ਅੰਮ੍ਰਿਤਸਰ ਦੇ ਉੱਪਰ ਅ, ਜੋ ਗ੍ਰੈਂਡ ਫਿਨਾਲੇ ਹੈ ਉਹ ਕੀਤਾ ਗਿਆ ਫਿਊਚਰ ਟਾਈਕੂਨਸ ਨੂੰ ਆਇਡੈਂਟੀਫਾਈ ਕਰਨ ਦੇ ਲਈ।
ਜੀ ਜੀ
ਅ, ਬਹੁਤ ਵਧੀਆ ਉਪਰਾਲਾ ਹੈ। ਇਹਦੇ ਨਾਲ ਬੱਚਿਆਂ ਦੇ ਵਿੱਚ ਜੋ ਟੈਲੈਂਟ ਹੈ, ਜੋ ਕੈਲੀਬਰ ਹੈ, ਉਹ ਉੱਭਰ ਕੇ ਸਾਹਮਣੇ ਆਉਂਦਾ, ਉਹਨਾਂ ਨੂੰ ਇੱਕ ਪਲੇਟਫਾਰਮ ਮਿਲਦਾ, ਅ, ਉਹਨਾਂ ਨੂੰ ਇੱਕ ਸਟੇਜ ਮਿਲਦੀ ਹੈ ਜਿੱਥੋਂ ਬੱਚਿਆਂ ਨੂੰ ਐਡਮਿਨਿਸਟ੍ਰੇਟਿਵਲੀ ਵੀ, ਫਾਈਨੈਂਸ਼ੀਅਲੀ ਵੀ ਔਰ ਹਰ ਪੱਖੋਂ ਉਹਨਾਂ ਅ, ਨੂੰ ਨੂੰ ਹੋਰ ਤਰਾਸ਼ਣ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਹੁੰਦਾ।
ਜੀ
ਸੋ ਮੈਂ ਸਮਝਦਾ ਕਿ ਬਹੁਤ ਵਧੀਆ ਇਨੀਸ਼ੀਏਟਿਵ ਹੈ ਅ, ਸਾਕਸ਼ੀ ਜੀ ਦਾ ਔਰ ਸਾਰੀ ਐਡਮਿਨਿਸਟ੍ਰੇਸ਼ਨ ਦਾ, ਅ, ਔਰ ਮੈਂ ਸਮਝਦਾ ਕਿ ਇਹਦੇ ਨਾਲ ਅ, ਬੱਚਿਆਂ ਨੂੰ ਬਹੁਤ ਫਾਇਦਾ ਜਿਹੜਾ ਉਹ ਹੋਏਗਾ, ਔਰ ਇਕੱਲੇ ਬੱਚਿਆਂ ਨੂੰ ਨਹੀਂ, ਉਹਨਾਂ ਦੇ ਪਰਿਵਾਰਾਂ ਨੂੰ ਔਰ ਪੂਰੇ ਪੰਜਾਬ ਨੂੰ ਫਾਇਦਾ ਹੈ, ਕਿਉਂਕਿ ਪਤਾ ਨਹੀਂ ਇਹ ਕਿਹੜਾ ਆਈਡੀਆ ਕਿੰਨਾ ਕਾਮਯਾਬ ਹੋ ਕੇ ਕਿੱਥੇ ਤੱਕ ਪਹੁੰਚ ਜੇ, ਇਹ ਤਾਂ ਆਉਣ ਵਾਲਾ ਸਮੇਂ ਦੱਸੇਗਾ।
ਜੀ ਬਿਲਕੁਲ।
ਸੋ ਵੈਰੀ ਗੁੱਡ ਇਨੀਸ਼ੀਏਟਿਵ।
ਸਰਕਾਰੀ ਪੱਧਰ ਤੇ, ਪ੍ਰਸ਼ਾਸਨ ਪੱਧਰ ਤੇ ਵੀ ਸਹਾਇਤਾ ਕੀਤੀ ਜਾਵੇਗੀ ਜਿਨ੍ਹਾਂ ਦਾ ਆਈਡੀਆ ਬਹੁਤ ਵਧੀਆ ਹੋਵੇ।
ਡੈਫੀਨੇਟਲੀ ਜੀ, ਅਹ ਜਿਵੇਂ ਮੈਂ ਪਹਿਲਾਂ ਕਿਹਾ ਕਿ ਸਾਰੇ ਡਿਪਾਰਟਮੈਂਟਸ ਨੂੰ ਕੰਸਰਨ, ਚਾਹੇ ਉਹ ਇਨਵੈਸਟ ਪੰਜਾਬ ਹੈ, ਚਾਹੇ ਸਟਾਰਟਅਪ ਪੰਜਾਬ ਹੈ, ਚਾਹੇ ਇਨੋਵੇਸ਼ਨ ਪੰਜਾਬ ਹੈ, ਉਹਨਾਂ ਸਾਰਿਆਂ ਅਹ, ਨੂੰ ਦੇ ਨਾਲ ਕੋਆਰਡੀਨੇਟ ਕਰਕੇ ਡਿਪਟੀ ਕਮਿਸ਼ਨਰ ਮੈਡਮ ਨੇ ਇਹ ਉਪਰਾਲਾ ਕੀਤਾ ਹੈ, ਤੇ ਜਦੋਂ ਸਾਰੇ ਇਕੱਠੇ ਹੋ ਕੇ ਟੀਮ ਬਣ ਕੇ ਕੰਮ ਕਰਨਗੇ ਤੇ ਡੈਫੀਨੇਟਲੀ ਉਹਦਾ ਜਿਹੜਾ ਫਾਈਨਲ ਐਂਡ ਰਿਜ਼ਲਟ ਹੈ ਜਿਹੜਾ ਉਹ ਬਹੁਤ ਵਧੀਆ ਆਉਂਦਾ।
ਜੀ। ਪੰਜਾਬ ਭਰ ਵਿੱਚ ਸਰ ਇਸ ਤਰ੍ਹਾਂ ਦਾ ਆਈਡੀਆ ਹੋਣੇ ਚਾਹੀਦੇ, ਪੰਜਾਬ ਭਰ ਵਿੱਚ ਜਿੰਨੇ ਵੀ ਜ਼ਿਲ੍ਹੇ ਨੇ ਉੱਥੇ ਵੀ ਹੋਣੇ ਚਾਹੀਦੇ।
ਸੌਰੀ, ਪੰਜਾਬ ਭਰ ਮੈਂ ਉਹੀ ਸਾਕਸ਼ੀ ਜੀ ਨੂੰ ਕਿਹਾ ਬਲਕਿ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਪਟਿਆਲੇ ਵੀ ਬੜੇ ਵਧੀਆ ਕਰਵਾਏ ਨੇ, ਤੇ ਇੱਥੇ ਮੈਂ ਤਾਂ ਇਹਨਾਂ ਨੂੰ ਕਿਹਾ ਮੈਂ ਕਿ ਤੁਸੀਂ ਸਰਕਾਰ ਦੇ ਬ੍ਰਾਂਡ ਅੰਬੈਸਡਰ ਬਣ ਜਾਓ ਤੁਸੀਂ ਇਸ ਕੰਮ ਦੇ ਵਿੱਚ, ਕਿਉਂਕਿ ਦੇਖੋ ਕੰਮ ਵੈਸੇ ਚਲੋ ਐਜ਼ ਡਿਪਟੀ ਕਮਿਸ਼ਨਰ ਜਾਂ ਜਿਹੜਾ ਬੰਦਾ ਜਿਸ ਪੋਸਟ ਦੇ ਉੱਪਰ ਹੈ ਉਹ ਤਾਂ ਕੰਮ ਕਰਨਾ ਹੀ ਹੁੰਦਾ ਹੈ।
ਹੂੰ ਜੀ <laughs> ਜੀ ਜੀ ਹੂੰ ਜੀ
ਉਸ ਤੋਂ ਚਾਰ ਕਦਮ ਅੱਗੇ ਜਾ ਕੇ ਜੇ ਤੁਸੀਂ ਕੁਝ ਐਡੀਸ਼ਨਲ ਕਰਦੇ ਹੋ ਤਾਂ that means ਤੁਸੀਂ ਤੁਸੀਂ ਉਹਦੇ ਲਈ ਪੈਸ਼ਨੇਟ ਹੋ।
ਹੂੰ ਜੀ
ਸੋ ਮ, ਬਹੁਤ ਵਧੀਆ ਉਪਰਾਲਾ ਇਹਨਾਂ ਤੋਂ। ਮੈਂ ਤਾਂ ਬਲਕਿ ਅ, ਇਹਨਾਂ ਨੂੰ ਰਿਕੁਐਸਟ ਕੀਤੀ ਹੈ ਤੇ ਮੈਂ ਸਮਝਦਾ ਕਿ ਪੂਰੇ ਪੰਜਾਬ ਦੇ ਵਿੱਚ ਇਹੋ ਜਿਹੇ ਇਨੀਸ਼ੀਏਟਿਵ ਜਿਹੜੇ
ਸਰ, ਫਿਊਚਰ ਟਾਈਕੂਨ ਨੂੰ ਲੈ ਕੇ ਅੰਮ੍ਰਿਤਸਰ ਦੇ ਜ਼ਿਲ੍ਹੇ ਦੇ ਬੱਚਿਆਂ ਦੇ ਵਿੱਚ ਕਾਫੀ ਖੁਸ਼ੀ ਦੀ ਲਹਿਰ ਆ, ਉਹਨਾਂ ਨੂੰ ਹੋਰ ਅੱਗੇ ਵਧਣ ਲਈ ਕੀ ਮੈਸੇਜ ਦੇਣਗੇ?
ਆ। ਦੇਖੋ, ਅ, ਇਕੱਲੇ ਇੱਕ ਜ਼ਿਲ੍ਹੇ ਦੇ ਵਿੱਚੋਂ ਤੇਰਾਂ ਸੌ ਬੱਚਾ ਜਿਹੜਾ ਜਿਹੜੇ ਅਲੱਗ-ਅਲੱਗ ਕੈਟਾਗਰੀ 'ਚ ਉਹਨਾਂ ਨੇ ਪਾਰਟਿਸਿਪੇਟ ਕੀਤਾ ਹੈ।
ਹੂੰ ਇਹਦੇ ਦੇਖੇ ਸਰ
ਸੋ ਜਦੋਂ ਅ, ਇੰਨੇ ਲੋਕ ਆਇਡੈਂਟੀਫਾਈ ਹੋ ਗਏ ਤੇ ਉਹਨਾਂ ਦੀ ਹੈਂਡ ਹੋਲਡਿੰਗ ਕਰਨ ਦਾ, ਚਾਹੇ ਉਹ ਐਡਮਿਨਿਸਟ੍ਰੇਟਿਵ ਤੌਰ ਦੇ ਉੱਪਰ, ਚਾਹੇ ਫਾਈਨੈਂਸ਼ੀਅਲ ਤੌਰ ਦੇ ਉੱਪਰ, ਉਹ ਸਾਰਾ ਕੰਮ ਹੈ ਜਿਹੜਾ ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ, ਸਰਕਾਰ ਦਾ, ਜਿਹੜੇ ਲੋਕ ਸ਼ਾਰਕ ਟੈਂਕ, ਜਿਹੜੇ ਲੋਕ ਉਹ 'ਚ ਫਾਈਨਾਂਸ ਕਰਨਾ ਚਾਹੁੰਦੇ ਨੇ, ਸਾਡਾ ਸਾਰਿਆਂ ਦਾ ਹੋਏਗਾ।
ਹੂੰ
ਔਰ ਮੈਂ ਸਮਝਦਾ ਕਿ ਅ, ਇੱਕ ਵਧੀਆ ਤਾਲਮੇਲ।
ਹਾਂ।